ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਪਿਛਲੇ ਦਿਨੀ ਹੋਈ ਕੁੱਟਮਾਰ ਨੂੰ ਲੈ ਕੇ ਕੱਲ ਪਟਿਆਲੇ ਦੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਗਿਆ ਸ਼ਨੀਵਾਰ ਨੂੰ। ਸ਼ਨੀਵਾਰ ਨੂੰ ਇਕੱਠ ਹੋਣ ਤੋਂ ਬਾਅਦ ਜੇ ਲਾਇਆ ਜਾਵੇ ਤੇ ਅੱਜ ਵੀ ਉੱਥੇ ਬਕਾਇਦਾ ਤੌਰ ਤੇ ਇਨਸਾਫ ਨੂੰ ਲੈ ਕੇ ਬਹੁਤ ਸਾਰੇ ਰਿਟਾਇਰਡ ਫੌਜੀ ਜਿਹੜੇ ਨੇ, ਆਫੀਸਰ ਜਿਹੜੇ ਨੇ, ਉਹ ਇਨਸਾਫ ਲਈ ਗੁਹਾਰ ਲਗਾ ਰਹੇ ਨੇ। ਔਰ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਕੈਪਟਨ ਸਿਕੰਦਰ ਸਿੰਘ ਜੀ ਮੇਰੇ ਨਾਲ ਜੁੜ ਚੁੱਕੇ ਨੇ, ਜੋ ਕਿ ਡਿਸਟ੍ਰਿਕਟ ਸੰਗਰੂਰ ਦੇ ਪਿੰਡ ਫੱਗੂਵਾਲਾ ਤੋਂ ਸੰਬੰਧਿਤ ਨੇ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਔਰ ਪਿਛਲੇ ਦਿਨ ਵੀ ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਸੀ। ਸਭ ਤੋਂ ਪਹਿਲਾਂ ਕੈਪਟਨ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਜਿਹੜੀ ਕਰਨਲ ਸਾਹਿਬ ਦੇ ਨਾਲ ਕੁੱਟਮਾਰ ਹੋਈ ਹੈ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਵੀ ਤੁਸੀਂ ਧਰਨਾ ਦੇ ਰਹੇ ਹੋ ਔਰ ਜਦ ਕਿ ਉਹਨਾਂ ਦੇ ਉੱਪਰ ਬਣਦੀ ਜਿਹੜੀ FIR ਹੈ ਦਰਜ ਹੋ ਚੁੱਕੀ ਹੈ, ਅੱਜ ਕਿਸ ਤਰ੍ਹਾਂ ਤੁਸੀਂ ਮਤਲਬ ਇਕੱਠ ਕੀਤਾ ਹੈ ਔਰ ਤੁਹਾਡੀਆਂ ਹੋਰ ਕੀ ਕੀ ਮੰਗਾਂ ਨੇ ਸਰ?
ਹਾਂ ਸਰ, ਅੱਜ ਇੱਥੇ ਅਸੀਂ ਪਟਿਆਲਾ ਦੇ ਵਿੱਚ ਪੂਰੇ ਸਾਬਕਾ ਸੈਨਿਕ, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਡੀਆਂ ਸਾਬਕਾ ਸੈਨਿਕਾਂ ਦੀਆਂ, ਆਲ ਪੰਜਾਬ ਦੀਆਂ ਔਰ ਆਲ ਇੰਡੀਆ ਦੀਆਂ, ਦਿੱਲੀ ਤੋਂ ਵੀ ਸਾਬਕਾ ਸੈਨਿਕ ਇੱਥੇ ਪਹੁੰਚੇ ਹੋਏ ਨੇ। ਸਾਡੀ ਮੰਗ ਇਹ ਹੈ ਜੀ, FIR ਉਹਨਾਂ ਦੇ ਉੱਤੇ ਹੋ ਚੁੱਕੀ ਹੈ ਜੀ, ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਵੇ, ਵਰਦੀ ਲਹਾ ਕੇ ਉਹਨਾਂ ਨੂੰ। ਜਿਵੇਂ ਇੱਕ ਪਹਿਲਾਂ ਇਹ ਕਿਸੇ ਵੀ ਮੁਲਜ਼ਮ ਦੇ ਉੱਤੇ ਕਾਰਵਾਈ ਕਰਦੇ ਨੇ ਜਾਂ ਕੋਈ ਵੀ ਇਹਨੂੰ ਕਿਸੇ ਵੀ ਡਿਪਾਰਟਮੈਂਟ ਦੇ ਵਿੱਚੋਂ ਕੋਈ ਮਾਮਲਾ 19 ਵਧੀਕੀ ਕਰਦਾ ਹੈ ਜਾਂ ਕੋਈ ਰਿਸ਼ਵਤ ਲੈਂਦਾ ਹੈ, ਉਹਨੂੰ ਇਹ ਜੇਲ੍ਹ ਦੇ ਵਿੱਚ ਪਾਉਂਦੇ ਨੇ ਤੇ ਇਹਨਾਂ ਨੂੰ ਵੀ 12 ਦੇ 12 ਨੂੰ ਇਹ ਇਹਨਾਂ ਦੀ ਵਰਦੀ ਲਹਾ ਕੇ ਇਹਨਾਂ ਨੂੰ ਅੰਡਰ ਕਸਟਡੀ ਕੀਤਾ ਜਾਵੇ। ਇਸ ਨੂੰ ਲੈ ਕੇ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਨੇ। ਦੂਜੀ ਇਹ ਆਈ ਜਿਹੜੀ ਸਾਡੀ CBI ਦੀ ਜਾਂਚ ਹੈ ਜਿਹੜੀ ਇਹ ਦਿੱਲੀ ਤੋਂ, ਇਹ ਦਿੱਲੀ ਤੋਂ ਜਾਂਚ ਹੋਣੀ ਚਾਹੀਦੀ ਹੈ CBI।
ਜੀ।
ਇਹਨਾਂ ਨੇ ਤਾਂ ਇੱਥੇ ਜਿਹੜੀ ਇਹਨਾਂ ਨੇ ਰੱਖੇ ਨੇ ਮੀਟਿੰਗਾਂ ਜੀ, ਇਹਨਾਂ ਦੇ ਬੰਦੇ ਨੇ, ਇਹ ਆਪਦੇ ਦੀ ਪਲੜਾ ਭਾਰੀ ਰੱਖਣਗੇ ਇਹ।
ਜੀ।
ਹਾਂਜੀ। ਦੂਸਰਾ ਇਹ ਨਾਨਕ ਸਿੰਘ ਆਈ ਜੋ SSP ਪਟਿਆਲੇ ਦਾ, ਇਹਦੀ ਇੱਥੋਂ ਟਰਾਂਸਫਰ ਕਰੀ ਜਾਵੇ ਆਊਟ ਆਫ ਸਟੇਟ।
ਜੀ, ਜੀ।
ਹਾਂਜੀ, ਵੀ ਇਹਨੂੰ ਪੰਜਾਬ ਦੇ ਵਿੱਚ ਰੱਖਿਆ ਨਾ ਜਾਵੇ, ਇਹੋ ਜਿਹੇ ਕਰੈਪਟ ਜਿਹੜੇ ਅਫਸਰ ਨੇ ਇਹਨਾਂ ਨੂੰ ਰੱਖਿਆ ਨਾ ਜਾਵੇ, ਇਹਨਾਂ ਦੇ ਉੱਤੇ ਨਕੇਲ ਪਾਈ ਜਾਵੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿੰਦੇ ਆ ਕਿ ਪਹਿਲਾਂ ਤੁਸੀਂ ਜਿਹੜੇ ਸਾਬਕਾ ਸੈਨਿਕ ਪਹਿਲਾਂ ਇਹ 2022 ਦੇ ਵਿੱਚ GOG ਦੇ ਮੁੱਦੇ ਦੇ ਉੱਤੇ ਕੰਮ ਕਰਦੇ ਤੇ ਜਿਹੜੇ ਪਿੰਡੋਂ ਪਿੰਡੀ ਗਰੀਬ ਦੇ ਵਰਗ ਤੋਂ ਲੈ ਕੇ ਜਿਹੜੀਆਂ ਆਈਆਂ ਹੋਈਆਂ ਸਕੀਮਾਂ, ਸੈਂਟਰ ਦੀਆਂ ਸਕੀਮਾਂ ਔਰ ਪੰਜਾਬ ਗਵਰਨਮੈਂਟ ਦੀਆਂ ਸਕੀਮਾਂ ਸੀ, ਉਹਨਾਂ ਨਾਲ ਵੀ ਇਹ ਵਾਅਦਾ ਕਰਿਆ ਸੀ ਭਗਵੰਤ ਮਾਨ ਜੀ ਨੇ ਵੀ ਮੈਂ ਤੁਹਾਡੇ ਨਾਲ, ਸਾਡੇ ਇੱਥੇ ਲਹਿਰੇ ਦੇ ਵਿੱਚ ਜੋ ਫੈਕਟਰੀ ਸੀ ਉੱਥੇ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਔਰ ਇਹ ਸਾਬਕਾ ਸੈਨਿਕਾਂ ਦੇ ਪੈਰੀਂ ਹੱਥ ਵੀ ਲਾ ਕੇ ਗਏ ਨੇ ਜਿਹੜੇ ਬਜ਼ੁਰਗ ਨੇ ਸਾਡੇ ਉਸ ਧਰਨੇ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਦੀਵਾਲੀ ਦੇ ਉੱਤੇ 2022 ਦੀ ਜੋ ਦੀਵਾਲੀ ਹੈ, ਵੀ ਦੀਵਾਲੀ ਤੋਂ ਬਾਅਦ ਤੁਸੀਂ ਮੇਰੇ ਆ ਕੇ CM house ਦੇ ਵਿੱਚ ਉੱਥੇ ਚੰਡੀਗੜ੍ਹ, ਵੀ ਮੇਰੇ ਨਾਲ ਆ ਕੇ ਬਹਿ ਕੇ ਨਾਲੇ ਤਾਂ ਚਾਹ ਦਾ ਇੱਕ ਇੱਕ ਕੱਪ ਸਾਂਝਾ ਕਰੋ ਔਰ ਦੂਜਾ ਤੁਹਾਡੇ ਸਾਬਕਾ ਸੈਨਿਕਾਂ ਦੀ ਮੈਂ ਇੱਜ਼ਤ ਕਰਦਾ, ਵੀ ਮੈਂ ਤੁਹਾਡੇ ਨਾਲ ਪੱਕਾ ਗੱਲ ਕਰੂੰਗਾ, ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ।
ਜੀ। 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 ਲੇਕਿਨ ਕੈਪਟਨ ਸਾਹਿਬ, ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤੇ ਉਹ ਜਿਹੜੇ ਕੁਛ ਇੱਕ ਇੰਸਪੈਕਟਰ ਨੇ, ਉਹਨਾਂ ਦੀ ਪਤਨੀ ਔਰ ਇੱਕ ਦੀ ਮਦਰ ਜਿਹੜੇ ਹੈ ਉਹ ਵੀ ਆਏ ਨੇ। ਉਹ ਵੀ ਕਹਿੰਦੇ ਨੇ ਕਿ ਅਸੀਂ ਤਾਂ ਆਲਰੇਡੀ ਸਾਡੀ ਜੋ ਪਰਿਵਾਰਕ ਬੈਕਗ੍ਰਾਉਂਡ ਹੈ ਉਹ ਮਤਲਬ ਆਰਮੀ ਦੇ ਨਾਲ ਸੰਬੰਧਿਤ ਹੈ ਔਰ ਜਿਸ ਤਰ੍ਹਾਂ ਦੇ ਦੋਸ਼ ਸਾਡੇ ਮਤਲਬ ਇਹਨਾਂ ਦੇ ਉੱਪਰ ਲਗਾਏ ਜਾ ਰਹੇ ਨੇ, ਉਹ ਦੋਸ਼ ਕਿੱਥੋਂ ਤੱਕ ਸਹੀ ਨੇ, ਕਿੱਥੋਂ ਤੱਕ ਨਹੀਂ। ਅਸੀਂ ਆਰਮੀ ਦੀ ਕਦਰ ਕਰਦੇ ਹਾਂ, ਲੇਕਿਨ ਇਸ ਤਰ੍ਹਾਂ ਦੇ ਦੋਸ਼ ਗੰਭੀਰ ਲਗਾਉਣੇ, ਇਹ ਕਹਿੰਦੇ ਜੀ ਕਿਤੇ ਨਾ ਕਿਤੇ ਸਾਨੂੰ ਲੱਗਦਾ ਕਿ ਇੱਕ ਪੱਖ ਦੀ ਜ਼ਿਆਦਾ ਗੱਲਬਾਤ ਸੁਣੀ ਜਾ ਰਹੀ ਹੈ।
ਇਹ ਨੰਬਰ ਇਹ ਹੈ ਜੀ, ਅਗਰ ਉਹ ਕਹਿੰਦੇ ਨੇ ਵੀ ਅਸੀਂ ਆਰਮੀ ਨਾਲ ਸੰਬੰਧਿਤ ਰੱਖਦੇ ਹਾਂ, ਪਰ ਜੋ ਉਹਨਾਂ ਦੇ ਬੇਟੇ ਨੇ ਇਹ ਜੋ ਕੰਮ ਕਰਿਆ ਹੈ, ਹਮ ਇੱਕ ਆਰਮੀ ਦੇ ਉੱਤੇ ਕਰਿਆ, ਕੁੱਟਮਾਰ ਕਰੀ ਹੈ ਕਰਨਲ ਦੀ, ਉਹ ਵੀ ਔਨ ਡਿਊਟੀ ਦੇ ਉੱਤੇ। ਤੇ ਫਿਰ ਉਹਨਾਂ ਦੇ ਜੋ ਆਰਮੀ ਦੇ ਨੇ ਬੰਦੇ, ਉਹ ਵੀ ਜਿਹੜੀ ਹਰੀ ਵਰਦੀ ਧਾਰੀ ਹੈ ਜਾਂ ਹਰਾ ਖੂਨ ਹੈ ਤੇ ਉਹਦੇ ਸੰਬੰਧਿਤ ਨੇ, ਉਹਨਾਂ ਨੂੰ ਵੀ ਇਹਦੇ ਉੱਤੇ ਯਕੀਨ ਹੋਣਾ ਚਾਹੀਦਾ ਵੀ ਇਹਨੇ ਸਾਡੇ ਮੁੰਡੇ ਨੇ ਇਹ ਕੰਮ ਕਰਿਆ ਤੇ ਇਹਨੂੰ ਬਣਦੀ ਸਜ਼ਾ ਇਹਦੀ ਬਣਨੀ ਚਾਹੀਦੀ, ਇਹਨੂੰ ਕਰਨਾ ਚਾਹੀਦਾ।
ਜੀ। ਜੀ।
ਕਿਉਂ ਜੀ, ਇਹ ਸਾਡਾ ਕੱਲਿਆਂ ਦਾ ਸਾਬਕਾ ਸੈਨਿਕਾਂ ਦਾ ਨਹੀਂ ਹੈ ਜੀ, ਪੂਰੇ ਸਾਬਕਾ ਸੈਨਿਕਾਂ ਦੀ ਹੈ। ਇਹਨੇ ਪੂਰੀ ਵਰਦੀ ਦੇ ਉੱਤੇ ਪੰਜਾਬ ਜਿੰਨੀ ਵੀ ਇੰਡੀਆ ਦੀ ਗਵਰਨਮੈਂਟ ਹੈ, ਆਪ ਫੌਜੀ ਨੇ, ਉਹਨਾਂ ਦੀ ਵਰਦੀ ਨੂੰ ਹੱਥ ਪਾਇਆ ਔਰ ਉਹਨਾਂ ਦੀ ਸ਼ਾਨ ਨੂੰ ਹੱਥ ਪਾਇਆ ਹੋਇਆ ਇਹਨਾਂ ਦਾ।
ਜੀ।
ਯਾਨੀ ਕਿ ਹੁਣ ਅਸੀਂ ਦੂਜੀਆਂ ਸਟੇਟਾਂ ਨੂੰ, ਜਿਹੜੀਆਂ ਦੂਜੀਆਂ ਕੰਟਰੀਆਂ ਨੇ, ਉਹਨਾਂ ਨੂੰ ਕੀ ਜਵਾਬ ਦੇ ਸਕਦੇ ਹਾਂ ਵੀ ਇੱਕ ਇਹ ਜਿਹੜੀ ਇੰਡੀਅਨ ਆਰਮੀ ਦੇ ਜਿਹੜੇ ਕਰਨਲ ਦੇ ਉੱਤੇ, ਚਾਹੇ ਉਹ ਸਿਪਾਹੀ ਆ ਤੇ ਚਾਹੇ ਕਰਨਲ ਹੈ, ਜਿਹੜਾ ਔਨ ਡਿਊਟੀ ਆ, ਉਹਨੂੰ ਇੱਕ ਪੁਲਿਸ ਸਟੇਟ ਪੁਲਿਸ ਆ, ਉਹਨੂੰ ਮਾਰ ਸਕਦੀ ਹੈ, ਉਹਦੇ ਨਾਲ ਉਨੀ ਵਧੀਕੀ ਕਰ ਸਕਦੀ ਹੈ, ਤੇ ਅਸੀਂ ਫਿਰ ਬਾਹਰਲੇ ਜਿਹੜੇ ਕੰਟਰੀਆਂ ਨੇ ਉਹਨਾਂ ਨੂੰ ਅਸੀਂ ਕੀ ਜਵਾਬ ਦੇਵਾਂਗੇ? ਜਿਵੇਂ ਜਾਣੀ ਕਿ ਜਿਵੇਂ ਪਾਕਿਸਤਾਨ ਹੋਇਆ, ਉਹ ਤਾਂ ਸਾਨੂੰ ਮਖੌਲ ਕਰਿਆ ਕਰਨਗੇ।
ਬਿਲਕੁਲ, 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 ਬਿਲਕੁਲ।
ਹੈ ਜੀ, ਪਰ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਅਗਰ ਇਹ ਫੌਜ ਦੇ ਸੰਬੰਧ ਦੇ ਵਿੱਚ ਨੇ ਤੇ ਉਹ ਸਾਡੇ ਨਾਲ ਆਉਣ, ਗਰਾਊਂਡ ਦੇ ਵਿੱਚ ਆਉਣ, ਅਸੀਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਾਂਗੇ।
ਲੇਕਿਨ ਕੈਪਟਨ ਸਾਹਿਬ, ਇੱਕ ਸਵਾਲ ਹੋਰ ਹੈ। ਇੱਕ ਮੈਂ ਕੱਲ ਸੁਣ ਰਿਹਾ ਸੀ, ਕੋਈ CRPF ਦਾ ਵੀ ਜਵਾਨ ਹੈ, ਉਸਦੇ ਪਿਤਾ ਜੀ ਦੀ ਨਾਲ ਵੀ ਕਿਤੇ ਪੁਲਿਸ ਨੇ ਬਦਤਮੀਜ਼ੀ ਕੀਤੀ ਹੈ, ਸਮਾਣੇ ਦੇ ਨੇੜੇ ਤੇੜੇ ਦਾ ਸੀ ਸ਼ਾਇਦ ਉਹ।
ਹਾਂਜੀ ਹਾਂਜੀ, ਉਹ ਵੀ ਸਾਨੂੰ ਅੱਜ ਪਤਾ ਲੱਗਿਆ ਵੀ ਉਹਦੇ ਨਾਲ ਹੋਈ ਆ, ਅਸੀਂ ਉਹਦਾ ਵੀ ਮੁੱਦਾ ਚੁੱਕਾਂਗੇ ਜੀ। ਇਹ ਤੇ ਇਹਦਾ ਅੱਜ ਹੀ ਸਾਨੂੰ ਇਹਦੇ ਵਿੱਚ, ਅਸੀਂ ਇੱਥੇ ਧਰਨੇ ਦੇ ਵਿੱਚ ਸੀ, ਧਰਨੇ ਦੇ ਵਿੱਚ ਅੱਜ ਹੀ ਸਾਨੂੰ ਕਨਫਰਮ ਹੋਇਆ ਉਹਦਾ ਉਹ।
ਨਹੀਂ, ਕੀ ਤੁਸੀਂ ਇਹ ਮੰਨਦੇ ਹੋ ਕਿ ਜਿਸ ਤਰ੍ਹਾਂ ਦੀ ਰਿਸਪੈਕਟ ਇੱਕ ਆਰਮੀ ਆਫੀਸਰ ਜਿਹਨੇ ਕਿ ਸਾਰੀ ਜ਼ਿੰਦਗੀ ਦੇਸ਼ ਦੀ ਰਾਖੀ ਕੀਤੀ ਹੋਵੇ ਔਰ ਆਪਣੀਆਂ ਸੇਵਾਵਾਂ ਦਿੱਤੀਆਂ ਹੋਣ, ਰਿਟਾਇਰਮੈਂਟ ਤੋਂ ਬਾਅਦ ਉਸ ਦੀ ਰਿਸਪੈਕਟ ਉਹ ਨਹੀਂ ਹੈ ਪੰਜਾਬ ਦੇ ਵਿੱਚ, ਇਹ ਤੁਸੀਂ ਮਹਿਸੂਸ ਕਰ ਰਹੇ ਹੋ ਕੈਪਟਨ ਸਾਹਿਬ?
ਅਸੀਂ ਇਹ ਮਹਿਸੂਸ ਕਰ ਰਹੇ ਹਾਂ ਜੀ, ਅਸੀਂ ਬਾਰਡਰਾਂ ਦੇ ਉੱਤੇ ਲੜਾਈ ਲੜਦੇ ਹੁੰਦੇ ਤੇ ਜੀ, ਅਸੀਂ ਇਹ ਸੋਚਦੇ ਹੁੰਦੇ ਤੇ ਵੀ ਜਿਹੜੇ ਸਾਡੇ ਘਰ ਦੇ, ਜਿਹੜੇ ਸਾਡੇ ਮਾਂ ਬਾਪ ਔਰ ਪਰਿਵਾਰ ਆ ਸਾਡੀ, ਅਸੀਂ ਅਗਰ ਇਹਨਾਂ ਦੀ ਰਾਖੀ ਬਾਰਡਰਾਂ ਦੇ ਉੱਤੇ ਕਰ ਰਹੇ ਹਾਂ ਤੇ ਪੰਜਾਬ ਪੁਲਿਸ ਹੈ ਜਿਹੜੀ, ਉਹ ਸਾਡੇ ਘਰ ਦੀ ਰਾਖੀ ਕਰ ਰਹੀ ਆ।
ਇਹ ਉਲਟ ਹੋ ਰਿਹਾ। ਅਸੀਂ ਇਹਨਾਂ ਦੇ ਉੱਤੇ ਯਕੀਨ ਕਰਦੇ ਤੇ, ਪਰ ਹੁਣ ਸਾਡੇ ਦਿਲਾਂ ਦੇ ਵਿੱਚੋਂ ਇਹਨਾਂ ਦਾ ਯਕੀਨ ਖਤਮ ਹੋ ਚੁੱਕਿਆ। ਅਸੀਂ ਹੁਣ ਨਾ ਤਾਂ ਭਗਵੰਤ ਮਾਨ ਦੇ ਉੱਤੇ ਯਕੀਨ ਕਰ ਸਕਦੇ ਹਾਂ ਜੀ। ਸਾਡੇ ਨਾਲ ਵਾਅਦਾ ਕਰਕੇ 2022 ਦੇ ਵਿੱਚ, ਅੱਜ 2025 ਹੋ ਗਈ, 25 ਦੀ ਸਾਹਮਣੇ ਦੀਵਾਲੀ ਆਉਣ ਵਾਲੀ ਹੋ ਗਈ। ਸਾਡੇ ਨਾਲ ਇਹਨਾਂ ਨੇ ਫੌਜ ਦੇ ਨਾਲ ਹੁਣ ਤੱਕ 19 ਕੀ ਕਰੀ ਹੈ ਜੀ ਇਹਨਾਂ ਨੇ।
ਅੱਜ ਜਿਹੜਾ ਇਕੱਠ ਹੋਇਆ ਹੈ, ਕੀ ਉਹ ਪੰਜਾਬ ਦੇ ਵਿੱਚੋਂ ਹੀ ਹੈ ਸਾਰੇ ਕਿ ਆਊਟ ਆਫ ਪੰਜਾਬ ਵੀ ਨੇ? ਲੇਕਿਨ ਅੱਜ ਦੇ ਇਕੱਠ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੇਨ ਡਿਮਾਂਡ ਜਿਹੜੀ ਹੈ ਕਿ ਉਹਦਾ ਜਿਹੜਾ ਮੈਮੋਰੰਡਮ ਹੈ, ਤੁਸੀਂ ਮਾਨਯੋਗ ਡੀਸੀ ਸਾਹਿਬ ਨੂੰ ਪਹੁੰਚਦਾ ਕੀਤਾ ਹੈ?
ਮਾਨਯੋਗ ਡੀਸੀ ਸਾਹਿਬ ਨੂੰ ਪਹੁੰਚਦਾ ਕੀਤਾ ਮੈਮੋਰੈਂਡਮ ਸਰ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ FIR ਉਹਨਾਂ ਦੇ ਉੱਤੇ ਦਰਜ ਹੋਊਗੀ, ਜਿਹੜੀ CBI ਦੀ ਜਾਂਚ ਹੈ ਇਹਦੇ ਲਈ ਮੈਂ ਮਾਰਕ ਕਰੂੰਗੀ ਤੇ ਮੈਂ CM ਸਾਹਿਬ ਨਾਲ ਵੀ ਤੁਹਾਡੀ ਮੀਟਿੰਗ ਕਰਾ ਸਕਦੀ ਹਾਂ, ਪਰ ਉਹ ਵਾਅਦੇ ਕਰ ਰਹੇ ਨੇ। ਪਰ ਅਸੀਂ ਇਹ ਕਹਿੰਦੇ ਆ ਵੀ ਜੋ ਸਾਡੇ ਨਾਲ ਇਹ ਪਹਿਲਾਂ ਵਾਅਦਾ ਮੁੱਕਰ ਚੁੱਕੇ ਆ ਤੇ ਪਰ ਇਹ ਜਿੰਨੀ ਦੇਰ ਸਾਡੀ ਮੀਟਿੰਗ ਨਹੀਂ ਹੁੰਦੀ, ਓਨੀ ਦੇਰ ਤੱਕ ਸਾਡਾ ਇਹ ਧਰਨਾ ਜਾਰੀ ਰਹੇਗਾ।
ਲੇਕਿਨ ਕੈਪਟਨ ਸਾਹਿਬ, ਇਹ ਜਿਹੜਾ ਕਰਨਲ ਸਾਹਿਬ ਦੀ ਕੁੱਟਮਾਰ ਦਾ ਮੈਟਰ ਹੈ, ਇਹ ਅੱਜ ਵਿਧਾਨ ਸਭਾ ਦੇ ਵਿੱਚ ਵੀ ਗੂੰਜਿਆ ਔਰ ਬਾਜਵਾ ਸਾਹਿਬ ਨੇ ਬੜੇ ਬੜੇ ਮਤਲਬ ਹੰਬਲ ਜਿਹੜਾ ਹੈ ਉਹ ਸਰਕਾਰ ਦੇ ਉੱਪਰ ਲਗਾ ਕਿਹਾ ਉਹਨਾਂ ਨੂੰ ਕਿ ਤੁਸੀਂ ਇਸ ਤੇ ਕੁਇਕ ਐਕਸ਼ਨ ਲਓ ਔਰ ਬਣਦੀ ਜੋ ਸਹੀ ਕਾਰਵਾਈ ਹੈ ਉਹ ਕਰੋ। ਲੇਕਿਨ ਸਰਕਾਰ ਕਿਉਂ ਪਿੱਛੇ ਹਟ ਰਹੀ ਹੈ?
ਸਰਕਾਰ ਸਰ ਇਹ ਪਿੱਛੇ ਤਾਂ ਹਟ ਰਹੀ ਹੈ ਤੇ ਇਹਨਾਂ ਨੇ ਜਿਵੇਂ ਹੁਣ ਕਿਸਾਨਾਂ ਦੇ ਉੱਤੇ ਜਿਹੜਾ ਮੁੱਦਾ ਚੱਕਿਆ ਹੋਇਆ ਇਹਨਾਂ ਨੇ, ਕਿਸਾਨਾਂ ਔਰ ਜਵਾਨਾਂ ਦੇ ਵਿੱਚ, ਉਹਨਾਂ ਦੇ ਵਿੱਚ ਇਹਨਾਂ ਨੇ ਆਪਦੇ ਮੁੱਦੇ ਨੂੰ, ਜਿਹੜਾ ਇਹ ਮੁੱਦਾ ਹੈ ਕਿਸਾਨਾਂ ਔਰ ਜਵਾਨਾਂ ਦਾ ਮੁੱਦਾ ਹੈ, ਇਹਦੇ ਵਿੱਚ ਠੱਲ ਪਾਤੀ, ਇੱਕ ਦੂਜੇ ਦੇ ਨਾਲ ਹੋ ਚੁੱਕੀ। ਇਹਨਾਂ ਦੀ ਸਿਆਸਤ ਹੈ ਜੀ ਇਹ ਬਣੀ ਹੋਈ। ਇਹ ਸੈਂਟਰ ਗੌਰਮੈਂਟ ਦੀ ਵੀ ਹੋ ਸਕਦੀ ਹੈ ਸਿਆਸਤ, ਇਹ ਪੰਜਾਬ ਗੌਰਮੈਂਟ ਦੀ ਵੀ ਸਿਆਸਤ ਹੋ ਸਕਦੀ ਹੈ।
ਸੋ ਕੈਪਟਨ ਸਿਕੰਦਰ ਸਿੰਘ ਜੀ, ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ ਹੈ ਔਰ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ?
ਜਾਂਦੇ ਜਾਂਦੇ ਇਹੀ ਕਹਿਣਾ ਚਾਹੁੰਦੇ ਹਾਂ ਜੀ ਅਸੀਂ ਵੀ ਤੁਹਾਡੀ ਚੈਨਲ ਦੇ ਥਰੂ ਸਾਡੀ ਇਹ ਰਕਸ਼ਾ ਮੰਤਰੀ ਤੱਕ, ਸਮਲਾ ਬਾਹਰ ਹਰੇਕ ਜੋ ਉਹਨਾਂ ਤੱਕ ਸਾਡੀ ਇਹ ਆਵਾਜ਼ ਪਹੁੰਚਣੀ ਚਾਹੀਦੀ ਹੈ ਜੀ, ਤੇ ਵੀ ਇਹਦਾ ਸਾਨੂੰ ਸਹੀ ਜੋ ਉਹ ਲੱਗਦਾ, ਇਨਸਾਫ ਲੱਗਦਾ, ਉਹ ਸਾਨੂੰ ਪੂਰਾ ਮਿਲਣਾ ਚਾਹੀਦਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਕੈਪਟਨ ਸਿਕੰਦਰ ਸਿੰਘ ਜੀ, ਰਿਟਾਇਰਡ ਹੋਏ ਨੇ ਆਰਮੀ ਦੇ ਵਿੱਚੋਂ ਔਰ ਵੱਡੀ ਗੱਲ ਹੈ ਕਿ ਇਹਨਾਂ ਨੇ ਕਿਹਾ ਹੈ ਕਿ ਜਿਵੇਂ ਆਮ ਜਦੋਂ ਕੋਈ ਦੋਸ਼ੀ ਨੂੰ ਲੈ ਕੇ ਆਉਂਦੇ ਆ ਔਰ ਉਹਨਾਂ ਨਾਲ ਜਿਸ ਤਰ੍ਹਾਂ ਦਾ ਬਿਹੇਵ ਉੱਥੇ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਇਹਨਾਂ ਦਾ ਵੀ ਹੋਣਾ ਚਾਹੀਦਾ ਹੈ। ਵਰਦੀਆਂ ਉਤਾਰ ਕੇ ਇਹਨਾਂ ਨੂੰ ਆਮ ਆਮ ਲੋਕਾਂ ਦੀ ਤਰ੍ਹਾਂ ਜਿਨ੍ਹਾਂ ਦੇ ਉੱਪਰ FIR ਦਰਜ ਹੋ ਜਾਂਦੀ ਹੈ, ਉਸੇ ਤਰ੍ਹਾਂ ਹੀ ਇਹਨਾਂ ਨੂੰ ਲੈ ਕੇ ਆਉਣ। ਔਰ ਵੱਡੀ ਗੱਲ ਇੱਥੇ ਹੈ ਕਿ ਇਹਨਾਂ ਨੇ ਇਹ ਵੀ ਕਿਹਾ ਕਿ ਅੱਜ ਆਰਮੀ ਦੇ ਜਿਹੜੇ ਰਿਟਾਇਰਡ ਆਫੀਸਰ ਨੇ ਉਹ ਵੀ ਪਹੁੰਚੇ ਹੋਏ ਨੇ, ਅਲੱਗ-ਅਲੱਗ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ। ਸਿਰਫ ਪੰਜਾਬ ਤੋਂ ਨਹੀਂ, ਆਲੇ ਦੁਆਲਿਓਂ ਵੀ ਲੋਕ ਜਿਹੜੇ ਨੇ ਉਹ ਇਸ ਹਮਦਰਦੀ ਦੇ ਵਿੱਚ ਪਹੁੰਚੇ ਹੋਏ ਨੇ। ਔਰ ਇੱਕ ਇਹਨਾਂ ਨੇ ਬਹੁਤ ਕੰਮ ਦੀ ਗੱਲ ਕੀਤੀ ਹੈ ਕਿ ਜਦੋਂ ਅਸੀਂ ਆਰਮੀ ਦੀ ਡਿਊਟੀ ਕਰ ਰਹੇ ਹੁੰਦੇ ਹਾਂ ਦੇਸ਼ ਦੇ ਬਾਰਡਰਾਂ ਦੇ ਉੱਪਰ, ਤੇ ਸਾਨੂੰ ਇਸ ਗੱਲ ਦਾ ਫਖਰ ਹੋਣਾ ਚਾਹੀਦਾ ਹੈ ਕਿ ਅਸੀਂ ਦੇਸ਼ ਦੀ ਰਾਖੀ ਕਰਦੇ ਹਾਂ ਔਰ ਪੰਜਾਬ ਪੁਲਿਸ ਸਾਡੇ ਪਰਿਵਾਰਾਂ ਦੀ ਰਾਖੀ ਕਰਦੀ ਹੈ। ਇਹ ਬਹੁਤ ਵੱਡੀ ਗੱਲ ਹੈ, ਲੇਕਿਨ ਅਫਸੋਸ ਦੀ ਗੱਲ ਹੈ ਕਿ ਇਹ ਇਹਨਾਂ ਨੇ ਅਫਸੋਸ ਜ਼ਾਹਿਰ ਕੀਤਾ ਹੈ, ਪਰ ਐਸਾ ਨਹੀਂ ਹੈ, ਕਿਉਂਕਿ ਇਹ CRPF ਦੇ ਜਵਾਨ ਨੇ, ਪੰਜਾਬ ਪੁਲਿਸ ਨੇ ਉਹਨਾਂ ਦੇ ਪਿਤਾ ਜੀ ਦੇ ਨਾਲ ਕਿਸ ਤਰ੍ਹਾਂ ਦਾ ਬਿਹੇਵ ਕੀਤਾ ਹੈ, ਉਹ ਵੀ ਮੁੱਦਾ ਜਿਹੜਾ ਹੈ ਇਹਨਾਂ ਦੀ ਨਜ਼ਰ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਕਿਸ ਤਰ੍ਹਾਂ ਹੋਏਗਾ, ਅਸੀਂ ਇੱਕ ਸੀਨੀਅਰ ਐਡਵੋਕੇਟ ਨੂੰ ਵੀ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਪਤਾ ਲੱਗੇ ਕਿ ਕਿਹੜੀਆਂ-ਕਿਹੜੀਆਂ ਧਾਰਾਵਾਂ ਨੇ ਔਰ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਜ਼ਮਾਨਤ ਹੋ ਸਕਦੀ ਹੈ, ਔਰ ਜੇਕਰ ਇੱਕ ਧਾਰਾਵਾਂ ਇਹਨਾਂ 'ਚ ਲੱਗ ਜਾਣ ਤੇ ਜ਼ਮਾਨਤ ਨਹੀਂ ਹੋਏਗੀ, ਉਹ ਵੀ ਅਸੀਂ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। Thank you very much sir, ਸ਼ੁਕਰੀਆ।
ਧੰਨਵਾਦ ਜੀ।